ਪੰਜਾਬ ਦੀ ਨੌਜਵਾਨੀ ਸੁਨਹਿਰੀ ਭਵਿੱਖ ਲਈ ਵਿਦੇਸ਼ਾਂ ਨੂੰ ਜਾ ਰਹੀ ਹੈ। ਕੁਝ ਨੌਜਵਾਨ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ ਤੇ ਕੁਝ ਨੌਜਵਾਨ ਰਸਤੇ ਵਿੱਚ ਹੀ ਫਸ ਕੇ ਰਹਿ ਜਾਂਦੇ ਆ। ਅਜਿਹਾ ਹੀ ਕੁਝ ਹੋਇਆ ਫਿਰੋਜ਼ਪੁਰ ਨਾਲ ਸੰਬੰਧਿਤ ਇੱਕ ਰਵੀ ਨਾਮਕ ਨੌਜਵਾਨ ਨਾਲ, ਜਿਸ ਨੂੰ ਮਾਪਿਆਂ ਨੇ ਪੈਂਤੀ ਲੱਖ ਰੁਪਏ ਖਰਚ ਕਰਕੇ ਅਮਰੀਕਾ ਲਈ ਭੇਜਿਆ ਸੀਗਾ, ਪਰ ਰਸਤੇ ਵਿੱਚ ਡੌਂਕਰਾਂ ਨੇ ਉਸ ਨੂੰ ਅਗਵਾ ਕਰ ਲਿਆ ਸੀਗਾ ਅਤੇ ਬੁਰੀ ਤਰ੍ਹਾਂ ਉਸ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਸੀ ਅਤੇ ਉਸ ਕੋਲੋਂ ਸਮਾਨ ਵੀ ਜਿਹੜਾ ਕੋਲ ਸੀਗਾ, ਪਾਸਪੋਰਟ ਵਗੈਰਾ ਸਾਰਾ ਕੁਝ ਜਿਹੜਾ ਉਹ ਖੋਹ ਲਿਆ ਸੀਗਾ। ਤਾਂ ਉਸ ਨੂੰ ਇੱਕ ਬਾਥਰੂਮ ਵਿੱਚ ਜਿਹੜਾ ਤਾੜ ਕੇ ਉਹ ਰੱਖਿਆ ਹੋਇਆ ਸੀਗਾ, ਜਿਸ ਤੋਂ ਬਾਅਦ ਜਦ ਪਰਿਵਾਰ ਨੂੰ ਪਤਾ ਲੱਗਿਆ ਤਾਂ ਪਰਿਵਾਰ ਨੇ ਅ, ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਅੱਗੇ ਗੁਹਾਰ ਲਗਾਈ ਕਿ ਉਹਨਾਂ ਦੇ ਬੱਚੇ ਨੂੰ ਵਾਪਸ ਜਿਹੜਾ ਉਹ ਲਿਆਂਦਾ ਜਾਵੇ। ਤੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੱਲੋਂ ਇੱਕ ਟੀਮ ਦਾ ਗਠਨ ਜਿਹੜਾ ਉਹ ਕੀਤਾ ਗਿਆ ਤੇ ਹੁਣ ਉਸ ਬੱਚੇ ਨੂੰ ਵਾਪਸ ਜਿਹੜਾ ਉਹ ਪੰਜਾਬ ਲਿਆਂਦਾ ਗਿਆ। ਤੇ ਅੱਜ ਪਰਿਵਾਰ ਜਿਹੜਾ ਉਹ ਐਸਐਸਪੀ ਦਫ਼ਤਰ ਪਹੁੰਚਿਆ ਸੀਗਾ, ਜਿੱਥੇ ਉਹਨਾਂ ਵੱਲੋਂ ਅ, ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਦਾ ਜਿਹੜਾ ਧੰਨਵਾਦ ਆ ਉਹ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਨੌਜਵਾਨ ਆ ਜੋ ਅ, ਅਮਰੀਕਾ ਜਾਣ ਲਈ ਘਰੋਂ ਨਿਕਲਿਆ ਸੀਗਾ, ਪਰ ਰਾਸਤੇ ਵਿੱਚ ਅ, ਡੌਂਕਰਾਂ ਨੇ ਜਿਹੜਾ ਇਸ ਨੂੰ ਅਗਵਾ ਕਰ ਲਿਆ ਸੀਗਾ, ਇਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਤਾਂ ਹੁਣ ਇਹ ਬੱਚਾ ਜਿਹੜਾ ਉਹ ਵਾਪਸ ਆ ਚੁੱਕਿਆ, ਤਾਂ ਪਰਿਵਾਰ ਜਿਹੜਾ ਉਹ ਫਿਰੋਜ਼ਪੁਰ ਪੁਲਿਸ ਦਾ ਧੰਨਵਾਦ ਕਰਦਾ ਜਿਹੜਾ ਨਹੀਂ ਥੱਕ ਰਿਹਾ। ਤਾਂ ਕਿ ਇਸ ਪੂਰੇ ਮਾਮਲੇ ਵਿੱਚ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਸ ਨੌਜਵਾਨ ਦਾ ਕੀ ਕਹਿਣਾ ਹੈ, ਅ, ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ ਫਸਾਤਾ ਏਜੰਟ ਨੇ।
ਕਿੱਥੇ ਜਾਣਾ ਸੀ?
ਮੈਂ ਯੂ ਐਸ ਅਮਰੀਕਾ।
ਅੱਛਾ, ਕਿਹਦੇ ਥਰੂ ਗਏ ਸੀ, ਕਿਵੇਂ ਗਏ?
ਮੈਂ ਜਗੀਰ ਜੋਧਾ ਤੇ ਗੁਰਨਾਮ, ਇਹਨਾਂ ਦੇ ਥਰੂ ਗਿਆ ਸੀ ਜੀ।
ਤੇ ਉੱਥੇ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਨਾਲ ਉੱਥੇ ਮਤਲਬ ਮਾਫੀਆ ਨੇ ਫੜ ਲਿਆ ਸੀ, ਇਹਨਾਂ ਪੈਸੇ ਦੇਣੇ ਸੀ ਕਿਸੇ ਡੋਂਕਰ ਦੇ। ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ, ਬਹੁਤ ਗੰਦੀ ਜਗ੍ਹਾ ਤੇ ਮੈਂ ਰੱਖਿਆ ਉਹਨਾਂ ਜੀ।
ਪਤਾ ਨਹੀਂ ਕਿਹੜੀ ਜਗ੍ਹਾ ਤੇ ਰੱਖਿਆ?
ਨਹੀਂ ਸਰ, ਮੈਨੂੰ ਕੁਝ ਪਤਾ ਨਹੀਂ, ਕਿਉਂਕਿ ਉੱਥੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ। ਉਹਨੇ ਮੇਰਾ ਪਾਸਪੋਰਟ ਦੇਖਿਆ, ਕਹਿੰਦਾ ਬੈਠ, ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ, ਪਰ ਉਹ ਲੈ ਮਾਫੀਆ ਕੋਲ ਗਿਆ।
ਹਾਂ।
ਹਾਂਜੀ ਸਰ।
ਤੇ ਕਿੰਨੇ ਕੁ ਉੱਥੇ ਤਸ਼ੱਦਦ ਕੀਤਾ ਤੁਹਾਡੇ ਤੇ?
ਸਰ, ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਟਿਆ ਨਾ, ਮੇਰਾ ਸਿਰ ਕੰਨ ਦੀਵਾਰ ਨਾਲ ਮਾਰਿਆ ਨਾ, ਤੇ ਪਿੱਠ ਸਾਰੀ ਦਰਦ ਕਰਦੀ ਇੱਥੇ, ਮਤਲਬ ਡਾਂਗਾ ਨਾਲ ਸੋਟੀ ਨਾਲ ਕੁੱਟਦੇ ਸੀ।
ਕੀ ਕਹਿੰਦੇ ਸੀ ਪਹਿਲਾਂ? ਕੋਈ ਡੌਂਕੀ ਲਗਾ ਕੇ ਪਹਿਲਾਂ ਕਹਿੰਦੇ ਸੀ ਜਾਣ ਵਾਸਤੇ ਤੁਹਾਨੂੰ?
ਨਹੀਂ ਸਰ, ਇੱਕ ਨੰਬਰ ਦਾ ਕਹਿੰਦੇ ਸੀ ਜੀ, ਕਹਿੰਦੇ ਪੰਦਰਾਂ ਪੰਦਰਾਂ ਵੀਹ ਦਿਨ ਦੇ ਵਿੱਚ ਪਹੁੰਚਾ ਦਾਂਗੇ, ਤੇ ਮੈਨੂੰ ਸਾਲ ਹੋ ਗਿਆ ਜੀ ਟਾਵਾਂ ਵਿੱਚ।
ਸਾਲ ਹੋ ਗਿਆ?
ਹਾਂਜੀ ਸਰ।
ਤੁਹਾਨੂੰ ਬੰਦੀ ਬਣਾਈ ਰੱਖਿਆ ਸਾਹਿਬ?
ਹਾਂਜੀ ਸਰ, ਮਤਲਬ ਸਾਨੂੰ ਡੋਂਕਰਾਂ ਦੇ ਹਵਾਲੇ ਕਰ ਦਿੰਦੇ ਸੀ, ਉਹ ਬਹੁਤ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ ਦਸ ਪੰਦਰਾਂ ਦਿਨ। ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ, ਤੈਨੂੰ ਅੱਗੇ ਭੇਜਾਂਗੇ, ਪਰ ਇਹਨਾਂ ਨੇ ਮੈਨੂੰ ਬਹੁਤ ਗਲਤ ਰਾਹਾਂ ਤੇ ਲੈ।
ਹੋਰ ਉਹ ਡੌਂਕਰ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜਿਆ ਨੇ? ਕੋਈ ਮੀਡੀਆ ਦੇ ਜ਼ਰੀਏ ਜਾਂ ਕੋਈ ਖਬਰ ਦਾ ਨਸ਼ਰ ਹੋਇਆ?
ਸ਼ਾਇਦ ਉਹ ਇੱਕ ਤਾਂ ਮੀਡੀਆ ਮਤਲਬ ਨਿਊਜ਼ ਇਹਨਾਂ ਭੇਜੀ ਸੀ ਘਰੋਂ, ਤੇ ਉਹਨਾਂ ਮੇਰੇ ਤੋਂ ਪੁੱਛਿਆ ਕੌਣ ਨੇ।
ਤੁਹਾਡੀ ਨਿਊਜ਼ ਜਾਂਦੀ ਹੈ ਤਾਂ ਉਹ ਕਿੱਦਾਂ ਚੈੱਕ ਕਰਦੇ ਨੇ?
ਕਿਸ ਤਰ੍ਹਾਂ ਦਾ
ਸਰ, ਉਹਨਾਂ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ। ਜਦੋਂ ਨਿਊਜ਼ ਗਈ ਤੇ ਮੈਂ ਦੱਸਿਆ ਮੇਰੇ ਮਾਤਾ ਮੰਮੀ ਨੇ, ਤੇ ਰੋਈ ਜਾਂਦੇ, ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਹੀਂ।
ਖਬਰ ਦਾ ਇੰਨਾ ਪ੍ਰਭਾਵ ਪਿਆ ਉਹਨਾਂ ਦਾ?
ਹਾਂਜੀ ਸਾਹਿਬ, ਬਹੁਤ ਜ਼ਿਆਦਾ। ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗ ਗਏ ਉੱਥੋਂ ਦੀ, ਤੇ ਇਮੀਗ੍ਰੇਸ਼ਨ ਦੇ ਦਬਾਅ 'ਚ ਉਹਨਾਂ ਮੈਨੂੰ ਫਿਰ ਵਾਪਸ ਭੇਜਿਆ, ਮਤਲਬ ਇਹ ਦੋ ਨੰਬਰ 'ਚ ਹੀ ਭੇਜਿਆ ਮੈਨੂੰ ਉਹਨੇ ਉੱਥੋਂ।
ਹਾਂ ਹਾਂ।
ਹਾਂਜੀ, ਪਾਸਪੋਰਟ ਵੀ ਉਹਨਾਂ ਰੱਖ ਲਿਆ, ਮੋਬਾਈਲ ਮੇਰਾ ਵੀ ਰੱਖ ਲਿਆ ਜੀ, ਤੇ ਮੇਰੇ ਕੜੇ ਪਏ ਹੋਏ ਸੀ, ਸਾਰਾ ਕੁਝ ਰੱਖ ਲਿਆ, ਕੱਪੜੇ ਵੀ ਮਤਲਬ ਬਹੁਤ ਗੰਦੇ ਸੀ। ਇਹ ਰਸਤੇ ਵਿੱਚ ਮੈਨੂੰ ਇੱਕ ਅਮਰੀਕਾ ਦਾ ਮੁੰਡਾ ਮਿਲਿਆ ਪੀ ਆਰ, ਉਹਨੇ ਮਤਲਬ ਇਹ ਗੱਲ ਕਰਾਈ ਕਰਾਈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਇਦਾਂ ਮੈਨੂੰ ਭੇਜਣ ਲੱਗਿਆ ਤੇ ਇੱਥੇ ਮੈਂ ਉਤਰਨਾ ਵਾ, ਆ ਜਾਓ ਜੀ।
ਹੂੰ।
ਹਾਂਜੀ।
ਤੇ ਕਿੰਨੀ ਦੇਰ ਉੱਥੇ ਰੱਖਿਆ ਤੇ ਕਿ- ਕਿਸ ਤਰ੍ਹਾਂ ਵਾਪਸ ਭੇਜਿਆ?
ਸਰ, ਮੈਨੂੰ ਬਹੁਤ ਪੱਚੀ ਕਿ ਛੱਬੀ ਤਰੀਕ ਨੂੰ ਮਤਲਬ ਮੈਂ ਉੱਥੋਂ ਨਿਕਲਿਆ ਸੀ ਹੋਟਲ 'ਚ, ਦੂਸਰੇ ਹੋਟਲ 'ਚ ਜਾਣ ਲੱਗਿਆ ਸੀ ਤੇ ਮੈਨੂੰ ਰਸਤੇ ਵਿੱਚ ਹੀ ਉਹਨੇ ਚੱਕ ਲਿਆ ਜੀ।
ਤੇ ਹੋਰ ਪੁਲਿਸ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਿਆ?
ਸਰ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਜਿਨ੍ਹਾਂ ਨੇ ਦਬਾਅ ਪਾ ਕੇ ਮੈਨੂੰ ਉੱਥੇ ਲੈ ਆਂਦਾ ਜੀ।
ਤੇ ਪੁਲਿਸ ਦਾ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ,
ਸਭ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ।
ਜਿੰਨਾ ਤੁਹਾਨੂੰ ਮੌਤ ਦੇ ਸਾਈ ਕੱਢਿਆ ਜਾਂ ਕਿਸ ਤਰ੍ਹਾਂ?
ਹਾਂਜੀ ਸਰ, ਮੌਤ ਦੇ ਮੌ- ਦੂਸਰਾ ਜਨਮ ਹੋਇਆ ਜੀ ਮੇਰਾ ਉੱਥੋਂ, ਜਿਹੜਾ ਮੈਂ ਵਾਪਸ ਆ ਗਿਆ ਜੀ, ਕੋਈ ਮੁੜਦਾ ਨਹੀਂ ਉੱਥੋਂ ਜੀ।
ਹਾਂ ਹਾਂ। ਕੀ ਸੱਤ ਸਮੁੰਦਰੋਂ ਪਾਰ ਮੰਗਵਾਇਆ ਤੁਹਾਨੂੰ?
ਹਾਂਜੀ ਸਰ।
ਹੂੰ?
ਹਾਂਜੀ ਸਰ।
ਠੀਕ, ਹੁਣ ਪੁਲਿਸ ਦਾ ਵੀ ਧੰਨਵਾਦ ਕਰਦੇ ਐਸਐਸਪੀ ਦਾ ਜ਼ਿਆਦਾ ਧੰਨਵਾਦ ਕਰਦਾ ਜਿਹਨੇ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦਾ।
ਮੇਰਾ ਪਾਲੋ।
ਹਾਂਜੀ।
ਪਾਲੋ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਛਾਨੀਆਂ ਦੇ ਰਹਿਣ ਵਾਲੇ ਆ, ਮਾਲੇ ਵਾਲੇ ਮੇਰਾ ਭਤੀਜਾ ਹੈਗਾ।
ਹਾਂਜੀ। ਅੱਛਾ, ਇਹ ਤੁਹਾਡਾ ਭਤੀਜਾ ਲੱਗਦਾ ਹੈ?
ਹਾਂਜੀ, ਮੇਰਾ ਭਤੀਜਾ ਸਕਾ।
ਕਿੱਥੇ ਭੇਜਿਆ ਇਹ ਤੇ ਕੀ?
ਅਮਰੀਕਾ ਭੇਜਿਆ ਸੀ।
ਅੱਛਾ, ਕਿਵੇਂ ਭੇਜਿਆ ਇਹ?
ਇਹ ਜੰਗੀਰੇ ਨੇ ਭੇਜਿਆ ਸੀ, ਕਹਿੰਦਾ ਸੀ ਮੈਂ ਇੱਕ ਨੰਬਰ 'ਚ ਭੇਜ ਦਿਆਂਗਾ, ਤੇ ਅਗਾਂਹ ਜਾ ਕੇ ਇਹਨੇ ਡੋਂਗੀ ਰਾਹੀਂ ਕਰਤਾ ਸੀ।
ਹਾਂ ਹਾਂ।
ਤੇ ਫਿਰ ਇਹਨਾਂ ਨੇ ਜਿੰਨੇ ਪੈਸੇ ਇਹਨਾਂ ਨੇ ਮੰਗੇ ਆ ਪੈਂਤੀ ਲੱਖ, ਔਰ ਬਾਅਦ ਚ ਇੱਕ ਲੱਖ ਰੁਪਈਆ ਮੰਗਾ ਨੇ, ਕਿਤੇ ਇਹਨੂੰ ਫੜ ਕੇ ਰੱਖਿਆ ਹੋਇਆ ਸੀ, ਪਾਸੇ ਕੀਤਾ ਹੋਇਆ ਸੀ। ਤੇ ਜਦੋਂ ਇਹਨਾਂ ਨੇ ਘਰੋਂ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉੱਥੋਂ ਅਗਾਂਹ ਕੱਢਿਆ ਨੇ। ਅਗਾਂਹ ਜਾ ਕੇ ਫਿਰ ਇਹ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ, ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ। ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ, ਸਾਨੂੰ ਪਤਾ ਲੱਗਿਆ, ਅਸੀਂ ਉੱਥੋਂ ਨੌ ਤਰੀਕ ਦੇ ਉਹਨਾਂ ਦੇ ਘਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ, ਅਸੀਂ ਵੀ ਲੈ- ਜਾਂਦੇ ਰਹੇ ਉਹਨਾਂ ਦੇ ਘਰੇ, ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ। ਤੇ ਉਦੋਂ ਬਾਅਦ ਚ ਅਸੀਂ ਇੱਥੇ ਉੱਨੀ ਤਰੀਕ ਦੇ ਆਉਣੇ ਫਿਰੋਜ਼ਪੁਰ ਆ ਕੇ ਖਬਰ ਲਵਾਈ ਹੈ, ਤੇ ਫਿਰ ਅਸੀਂ ਪਿੰਡ ਵਿੱਚ ਜਾ ਕੇ ਵੀ ਖਬਰ ਉਹਦੇ ਘਰੇ ਵੀ ਲੱਗੀ ਹੈ ਸਾਡੀ। ਫਿਰ ਇਹਨਾਂ ਕੋਲ ਪਤਾ ਨਹੀਂ ਪਹੁੰਚੀ ਕਿ ਹਿਸਾਬ ਤੇ, ਤੇ ਫਿਰ ਇਹ ਸਾਡੇ ਮੁੰਡੇ ਨੂੰ ਉਹਨਾਂ ਨੇ ਛੱਡ ਦਿੱਤਾ ਤੇ ਸਾਡਾ ਮੁੰਡਾ ਸਾਨੂੰ ਵਾਪਸ ਮਿਲ ਗਿਆ।
ਹੂੰ। ਅੱਛਾ, ਪੁਲਿਸ ਦਾ ਵੀ ਪ੍ਰਭਾਵ ਪਿਆ, ਪੁਲਿਸ ਨੇ ਜਿਹੜਾ ਕੰਮ ਕੀਤਾ ਉਸ ਤੇ ਬੜੀ।
ਹਾਂਜੀ ਹਾਂਜੀ ਹਾਂਜੀ, ਪੁਲਿਸ ਦਾ ਇਹ ਐਸਐਸਪੀ ਨੇ।
ਅੱਛਾ, ਐਸਪੀ ਸਾਹਿਬ ਦਾ ਕਿਵੇਂ ਹੁਣ ਧੰਨਵਾਦ ਕਿਵੇਂ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਦਾ ਧੰਨਵਾਦ ਕਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮੁੰਡਾ ਵਾਪਸ ਲਿਆ ਦਿੱਤਾ ਹੈ।
ਹਾਂ।
ਉਹਨਾਂ ਨੇ ਦਬਾਅ ਪਾ ਕੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ।
ਤੇ ਜਿਹੜਾ ਇੱਕ ਅਹ, ਅਮਰੀਕਾ 'ਚ ਜਿਹੜਾ ਬੱਚਾ ਗਿਆ ਸੀ, ਵਾਪਸ ਮੰਗਵਾਇਆ, ਸਰ ਕੀ ਕਹਿਣਾ?
ਹਾਂਜੀ, ਉਹ ਆਪਣਾ ਅ, ਸੁੱਖੀ ਸੰਦੀ ਵਾਪਸ ਆ ਗਿਆ, ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ, ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂਗੇ।